ਅਮਰੇਕਾ ਨੇ ਉਹ ਹਸਤੀ ਇੱਕੋ ਹੈ ਉਸਦੇ ਨਾਮ ਅਨੇਕਾਂ ਨੇ ਅਨੰਦਨਾ ਬੇਸ਼ੁਮਾਰ ਨਾਮ ਔਰ ਕਿਸੇ ਵੀ ਨਾਮ ਨਾਲ ਜਪੀਏ ਉਹ ਪ੍ਰਮਾਤਮਾ ਪ੍ਰਗਟ ਹੁੰਦਾ ਹੈ ਇਹ ਵੀ ਮੈਰਜ ਕਰਦੇ ਉਹ ਪ੍ਰਗਟ ਹੁੰਦਾ ਹੈ ਅੱਲਾਹ ਅੱਲਾਹ ਦੀ ਧੁਨੀ ਜਿਨ੍ਹਾਂ ਨੇ ਰਠਕ ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ ਹੈ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਅੱਜ ਦੀ ਇਸ ਵੀਡੀਓ ਵਿੱਚ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਆਪਣਾ ਮਨ ਭਟਕਦਾ ਰਹਿੰਦਾ ਹੈ ਵਿਚਾਰਾਂ ਦੇ ਵਿੱਚ ਭੱਜਿਆ ਫਿਰਦਾ ਹੈ ਤੇ ਅੱਜ ਦੋਸਤੋ ਤੁਹਾਡੇ ਲਈ ਭਾਈ ਮਸਕੀਨ ਜੀ ਦੀ ਕਥਾ ਲੈ ਕੇ ਆਏ ਹਾਂ ਆਪਣੇ ਮਨ ਨੂੰ ਦੋਸਤੋ ਕਿਵੇਂ ਕਾਬੂ ਕਰਨਾ ਹੈ ਕਿਵੇਂ ਪ੍ਰਮਾਤਮਾ ਦੇ ਨਾਮ ਸਿਮਰਨ ਨਾਲ ਜੁੜ ਕੇ ਦੋਸਤੋ ਆਪਾਂ ਆਪਣੇ ਮਨ ਨੂੰ ਕਾਬੂ ਕਰ ਸਕਦੇ ਹਾਂ ਕਿਵੇਂ ਦੋਸਤੋ ਨਾਮ ਜਪਣਾ ਹੈ ਉਸ ਬਾਰੇ ਦੋਸਤੋ ਭਾਈ ਮਸਕੀਨ ਜੀ ਨੇ ਆਪਣੀ ਕਥਾ ਦੇ ਰਹੀ ਵਿਚਾਰ ਦਿੱਤੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਹਮ ਅਰੇਕਾ ਨੇ ਉਹ ਹਸਤੀ ਇੱਕੋ ਹੈ ਉਸਦੇ ਨਾਮ ਅਨੇਕਾਂ ਨੇ ਅਨੰਤ ਨਾਮ ਬੇਸ਼ੁਮਾਰ ਔਰ ਕਿਸੇ ਵੀ ਨਾਮ ਨਾਲ ਜਪੀਏ ਉਹ ਪ੍ਰਮਾਤਮਾ ਪ੍ਰਗਟ ਹੁੰਦਾ ਹੈ ਇਹ ਵੀ ਮਰਜ਼ ਕਰਦੇ ਉਹ ਪ੍ਰਗਟ ਹੁੰਦਾ ਹੈ ਅੱਲਾਹ ਉਹ ਅੱਲਾਹ ਦੀ ਧੁਨੀ ਜਿਨ੍ਹਾਂ ਨੇ ਰਟਿ ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ ਹੈ ਓਮ ਓਮ ਦੀ ਧੁਨੀ ਜਿਨ੍ਹਾਂ ਨੇ ਰੱਟੀ ਉਹਨਾਂ ਦੇ ਅੰਦਰ ਵੀ ਪ੍ਰਗਟ ਹੋ ਗਿਆ ਕਲਯੁਗ ਦੇ ਅਵਤਾਰੀ ਪੁਰਸ਼ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜਾ ਮੰਤਰ ਲੈ ਕੇ ਆਏ ਵਾਹਿਗੁਰੂ ਵਾਹਿਗੁਰੂ ਤੁ ਵਾ ਅਸ਼ਰਜ ਨੇ अंधकार ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ ਜਿਹੜਾ ਜਿਹੜਾ ਗੁਣ ਸਾਹਮਣੇ ਆਇਆ ਗੁਣਾਤਮਕ ਨਾਮ ਇਸ ਨੂੰ ਕਹਿੰਦੇ ਹਨ ਤਖੱਲਸ ਗੁਣਾਤਮਕ ਨਾਮ ਇਹ ਗੁਣਾਤਮਕ ਨਾਮ ਗੁਰਨਾਨਕ ਦੇ ਸਾਹਮਣੇ ਪ੍ਰਗਟ ਹੋਇਆ ਇਹ ਈਸ਼ਵਰ ਤੋਂ ਅਚਰਜ ਹੈ ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ ਚਾਨਣਾ ਦੇਣਾ ਤੋ ਰਸਨਾ ਵਾਹਿਗੁਰੂ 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 ਰਟਣ ਲੱਗ ਪਈ ਤੋ ਬਸ ਇਹ ਹੀ ਜਪਣਾ ਹੈ ਇਸ ਤਰ੍ਹਾਂ ਹੀ ਜਪਣਾ ਹੈ ਨਹੀਂ ਗੁਰਨਾਨਕ ਦੇਵ ਜੀ ਮਹਾਰਾਜ ਨੇ ਫਿਰ ਡੰਗ ਵੀ ਦੱਸ ਦਿੱਤਾ ਹੈ ਡੰਗ ਕੋਈ ਨਹੀਂ ਕੰਦਾ ਹੈ ਤੁਸੀਂ ਲਖੋਗੇ ਤੇ ਪਹਿਲੀ ਕਹਿੰਦਾ ਬਿਲਕੁਲ ਪਹਿਲੀ ਭੋਜਨ ਛਕਣ ਦਾ ਜੋ ਢੰਗ ਪੁੱਛੇ ਭੁੱਖ ਨਹੀਂ ਲੱਗੇ ਫਿਰ ਵੀ ਛਕਣ ਦਾ ਢੰਗ ਹੈ ਭੋਜਨ ਦੀ ਬੁਰਕੀ ਕੰਨਾਂ 'ਚ ਨਹੀਂ ਪਾਈਦੀ ਅੱਖਾਂ 'ਚ ਨਹੀਂ ਪਾਈਦੀ ਮੂੰਹ 'ਚ ਪਾਈਦੀ ਹੈ ਜੇਕਰ ਕੋਈ ਇਸ ਬੁਰਕੀ ਨੂੰ ਨੱਕ ਦੇ 'ਚ ਪਾਵੇ ਕੰਨ ਦੇ 'ਚ ਪਾਵੇ ਤਾਂ ਕਹਿਣਾ ਪੈਗਾ ਇੱਕ ਇਸ ਨੂੰ ਭੁੱਖ ਨਹੀਂ ਲੱਗੀ ਦੂਜਾ ਇਸ ਨੂੰ ਢੰਗ ਦਾ ਵੀ ਨਹੀਂ ਪਤਾ ਔਰ ਜਿਹਨੂੰ ਭੁੱਖ ਲੱਗੀ ਏ ਉਹ ਅੱਖਾਂ ਦੇ ਵਿੱਚ ਭੋਜਨ ਦੀ ਬੁਰਕੀ ਕੰਪਾਏਗਾ ਤੇ ਮੂੰਹ ਦੇਚ ਪਾਏਗਾ ਜਿਸ ਦੇ ਅੰਦਰ ਸਤਸੰਗ ਕਰਦੇ ਆਇਆ ਇਹ ਭੁੱਖ ਪੈਦਾ ਹੋ ਗਈ ਏ ਦਵਾਈਆਂ ਮਨੁੱਖ ਲੈਂਦਾ ਏ ਕਿ ਭੁੱਖ ਪੈਦਾ ਹੋਵੇ ਇਹ ਕਥਾ ਕੀਰਤਨ ਇੱਕ ਐਸੀ ਔਸ਼ਧੀ ਏ ਮਨੁੱਖ ਦੇ ਅੰਦਰ ਭੁੱਖ ਪੈਦਾ ਹੋ ਜਾਂਦੀ ਏ ਗੁਰਦੁਆਰੇ ਆਣਾ ਤੁਸੀਂ ਉਸ ਦਿਨ ਸਫਲ ਸਮਝ ਲੈਣਾ ਆਇਆ ਹੋਇਆ ਜਿਸ ਦਿਨ ਭੁੱਖ ਪੈਦਾ ਹੋ ਗਿਆ ਅਜੇ ਤੱਕ ਇਲਾਜ ਕਰਾ ਰਹੇ ਹੋ ਇਲਾਜ ਕਰਾ ਰਹੇ ਆ ਔਸ਼ਦਾਲੇ ਆ ਰਹੇ ਆ ਵਾਹਿਦ ਦੇ ਕੋਲ ਆ ਰਹੇ ਮੇਰਾ ਵਾਹਿਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਤ ਮੁਕਦੇਵੇ ਕਾਟੇ ਜਮ ਕੀ ਬੰਦਾ ਜਿਸ ਦਿਨ ਹਰੀ ਨਾਮ ਦੀ ਭੁਖ ਪੈਦਾ ਹੋ ਜਾਏ ਤੋ ਸਮਝ ਲਓ ਆਇਆ ਹੈ ਸਫਲ ਹੋ ਗਿਆ ਬਿਮਾਰੀ ਦੂਰ ਹੋ ਗਈ ਰੋਗ ਮਿਟ ਗਿਆ ਤੋ ਸਿਰਫ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਹੀਂ ਮਹਾਰਾਜ ਕਹਿੰਦੇ ਨੇ ਗਾਵਿਏ ਸੁਣੀਏ ਮਨ ਰੱਖੀਏ ਭਾਵ ਜ਼ਬਾਨ ਗਾਇਨ ਕਰੇ ਵਾਹਿਗੁਰੂ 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 ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ ਤਿੰਨ ਗੱਲਾਂ ਦੀ ਸਤਿਗੁਰੂ ਨੇ ਇੱਥੇ ਪੁਸ਼ਟੀ ਕੀਤੀ ਹੈ ਗਾ ਵੀਏ ਸੁਣੀਏ ਵਾਹਿਗੁਰੂ ਵਾਹਿਗੁਰੂ ਤੇਰੀ ਜ਼ਬਾਨ ਗਾ ਰਹੀ ਹੈ ਅਗਰ ਤੂੰ ਸੁਣ ਨਹੀਂ ਰਿਹਾ ਤੇ ਤੇ ਆਖਿਆ ਹਵਾ ਚ ਉੱਡ ਗਿਆ ਇਹ ਤੇ ਚਲਾ ਗਿਆ ਹਵਾ ਵਿੱਚ ਇਸ ਨੇ ਤੇਰੇ ਅੰਦਰ ਨਹੀਂ ਪ੍ਰਵੇਸ਼ ਕੀਤਾ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ ਉਹ ਬੱਚ ਕੇ ਮੰਜ ਬਣੇਗੀ ਮਾਸ ਬਣੇਗੀ ਹੌਣ ਬਣੇਗੀ ਇੰਦਰੀਆਂ ਦੀ ਸ਼ਕਤੀ ਬਣੇਗੀ गुरुदा मंत्र زبان نال ਉਚਾਰਿਆ ਹੋਇਆ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਭੋਜਨ ਮੂੰਹ ਦੇ ਰਾਹੀਂ ਭਜਨ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਮਨ ਤੱਕ ਜਾਏਗਾ ਔਰ ਜੈਸੇ ਮਨ ਵਿੱਚ ਪ੍ਰਵੇਸ਼ ਕਰੇਗਾ ਆਤਮ ਬਲ ਬਣੇਗਾ ਆਤਮ ਆਨੰਦ ਬਣੇਗਾ ਸਮਾਧੀ ਬਣੇਗਾ ਸਰੂਰ ਬਣੇਗਾ ਮਸਤੀ ਬਣੇਗਾ ਦੇਵੀ ਸ਼ਕਤੀ ਬਣੇਗਾ ਪਾਣੀ ਦਾ ਘੁੱਟ ਮੇਰੇ ਮੂੰਹ ਚ ਹੋਵੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਭੋਜਨ ਦੀ ਬੁਰਕੀ ਮੇਰੇ ਮੂੰਹ ਚ ਹੋਵੇ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਵਾਹਿਗੁਰੂ ਵਾਹਿਗੁਰੂ ਮੈਂ ਕਹਿ ਰਿਹਾ ਮੈਂ ਸੁਣਦਾ ਨਹੀਂ ਪਿਆ ਤੁਝੇ ਕਿਨ ਜਾਣੋ ਕੁਝ ਵੀ ਨਹੀਂ ਹੋਏਗਾ ਕੁਝ ਵੀ ਨਹੀਂ ਹੋਏਗਾ ਬਾਣੀ ਮੈਂ ਪੜ ਰਿਹਾ ਮੈਂ ਸੁਣਦਾ ਨਹੀਂ ਪਿਆ ਗਾਉਂਦੀ ਹੈ ਸੁਣੀਏ ਤੋਂ 18 18 ਘੰਟੇ ਪਾਠ ਕਰਨ ਵਾਲੇ ਮੈਂ ਅਖੰਡ ਪਾਠ ਹੀ ਦੇਖੇ ਨੇ ਕੁਝ ਵੀ ਨਹੀਂ ਉਹਨਾਂ ਦੀ ਦੁਨੀਆ ਵਿੱਚ ਕੁਝ ਵੀ ਨਹੀਂ ਹੈ ਬਲਕਿ ਕਈ ਦਫਾ ਦੇਖਿਆ ਆਮ ਸਰਧਾਰਨ ਮਨੁੱਖਾਂ ਨਾਲੋਂ ਵੀ ਉਹਨਾਂ ਦੀ ਜ਼ਿੰਦਗੀ ਥੱਲੇ ਚਲੀ ਗਈ ਹੈ ਇਨਾ ਬਾਤ ਕਰਦੇ ਦਿਨ ਦਰਸਲ ਜ਼ਬਾਨ ਉਹਨਾਂ ਦੀ ਬੋਲ ਰਹੀ ਹੈ ਕੰਨ ਨਹੀਂ ਸੁਣ ਰਹੇ ਬਸ ਇਹ ਨਹੀਂ ਗੱਲ ਪਾਣੀ ਦਾ ਘੁੱਟ ਮੂੰਹ ਦੇ ਚ ਰਖ ਲਿਆ ਤੇ ਲੈ ਨਹੀਂ ਕੀਤਾ ਪਿਆਸ ਕਿਸ ਤਰ੍ਹਾਂ ਮٹےਗੀ ਗਾਵੀਏ ਸੁਣੀਏ ਮਨ ਰੱਖੀਏ ਬਾਪ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਧੁਨ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਤھ ਕਹਾਣੀ ਜਦ ਕੋਈ ਵਾਹਿਗੁਰੂ ਵਾਹਿਗੁਰੂ ਇੰਝ ਉਚਾਰਨ ਕਰੇ ਤੇ ਕੰਨ ਨਾਲ ਸੁਣੇ ਤੇ ਕਠਨ ਕਮ ਹੈ ਬਲਕੇ ਤੁਸੀਂ ਦੇਖਣਾ 1 ਮਿੰਟ ਵੀ ਨਹੀਂ ਕਰ ਸਕਦੇ ਕਿ ਕਥਾ 2-4 ਘੰਟੇ ਕੀਤੀ ਜਾ ਸਕਦੀ ਹੈ ਜਾਂ ਸਿਰਫ ਕਰਦੇ ਲੈਨੇ ਆ ਕਿ ਕਥਾ ਤੁਸੀਂ 2-3 ਘੰਟੇ ਸੁਣ ਸਕਦੇ ਕੋਈ ਬਹੁਤ ਵੱਡੀ ਗੱਲ ਵੀ ਨਹੀਂ ਸਾਰੀ-ਸਾਰੀ ਰਾਤ ਵੀ ਕੀਰਤਨ ਕੀਤਾ ਜਾ ਸਕਦਾ ਸੁਣਿਆ ਜਾ ਸਕਦਾ ਗੁਸਤਾਖੀ ਮਾਫ ਕੋਈ ਬਹੁਤ ਵੱਡੀ ਗੱਲ ਨਹੀਂ ਨਹੀਂ ਵਾਹਿਗੁਰੂ ਵਾਹਿਗੁਰੂ ਜ਼ਬਾਨ ਉਚਾਰਨ ਕਰੇ ਤੇ ਕੰਨ ਸੁਣਨ ਮੈਨੂੰ ਉਮੀਦ ਨਹੀਂ ਕੋਈ 1 ਮਿੰਟ ਵੀ ਕਰ ਸਕਦੇ ਅਗਰ ਤੁਹਾਡੇ ਵਿੱਚੋਂ ਕੋਈ 1 ਮਿੰਟ ਕਰ ਸਕਦਾ ਉਹ ਅੱਜ ਦੇ ਯੁੱਗ ਦਾ ਪ੍ਰਹਿਲਾਦ ਹੈ ਉਹ ਭਗਤ ਧਰੂਵ ਹੈ ਉਹ ਭਾਈ ਗੁਰਦਾਸ ਹੈ ਉਹ ਭਾਈ ਮਨੀ ਸਿੰਘ ਹੈ ਉਹ ਬਾਬਾ ਬੁੱਢਾ ਉਹ ਬਾਬਾ ਦੀਪ ਸਿੰਘ ਹੈ ਉਹ ਅਜ ਦੇ ਯੋਗ ਦਾ ਤੇ 1 ਮਿੰਟ ਮੈਂ ਜ਼ਿਆਦਾ ਕਹਿ ਰਿਹਾ ਕਲਗੀਧਰ ਪਿਤਾ ਦੀ ਕਹਿੰਦੇ ਨੇ ਇੱਕ ਜਿੱਤ ਜਾਏ ਇੱਕ ਛੇਨ ਦੇ ਆਇਓ ਕਾਲਫਾਸ ਕੇ ਵਿੱਚ ਨਾ ਆਇਓ 50 ਸਾਲ ਦਾ ਕਿਸੇ ਕਮਰੇ ਦੇ ਵਿੱਚ ਅੰਧੇਰਾ ਹੋਵੇ ਉਸ 50 ਸਾਲ ਦੇ ਅੰਧਕਾਰ ਨੂੰ ਕਹੇ ਕੱਢਣ ਲੱਗੇ 50 ਸਾਲ ਲੱਗਦੇ ਨਹੀਂ 1 ਸੈਕਿੰਡ ਲੱਗਦਾ ਨਦਰ ਦੀਵਾ ਜਲਾਇਆ ਚਾਨਣਾ ਹੋ ਗਿਆ ਭਾਵੇਂ 50 ਸਾਲ ਪੁਰਾਣਾ ਚਾਨਣ ਅੰਧੇਰਾ ਭਾਵੇਂ ਅਨੰਤ ਜਨਮਾਂ ਦੇ ਪਾਪ ਨੇ ਇੱਕ ਵਾਰ ਸੁਰਤ ਸ਼ਬਦ ਨਾਲ ਜੁੜੀ ਸੁਰਤ ਧਿਆਨ ਤੇ ਸ਼ਬਦ ਆਵਾਜ਼ ਵਾਹਿਗੁਰੂ ਵਾਹਿਗੁਰੂ ਤੇ ਸ਼ਬਦ ਇਹਨੂੰ ਜਿਹੜਾ ਸੁਣਨਾ ਹੈ ਇਹ ਧਿਆਨ ਨਾਲ ਸੁਣਨਾ ਹੈ ਬਿਨਾਂ ਧਿਆਨ ਤੋਂ ਮਨੁੱਖ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਦੂਜਾ ਸੁਣ ਰਿਹਾ ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖਵੇਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਇਹਦਾ ਮਤਲਬ ਧਿਆਨ ਤੋਂ ਬਿਨਾ ਮਨੁੱਖ ਨਹੀਂ ਸੁਣ ਸਕਦਾ ਤੋ ਹੁਣ ਮੈਂ ਇਸ ਤਰ੍ਹਾਂ ਧਨੁਮੇ ਧਿਆਨ ਧਿਆਨ ਮੇ ਜਾਣਿਆ ਜਦ ਕੋਈ ਵਾਹਿਗੁਰੂ ਵਾਹਿਗੁਰੂ ਦਾ ਇੰਜ ਉਚਾਰਨ ਕਰਦਾ ਹੈ ਤੇ ਸੁਣਦਾ ਹੈ ਇਹ ਸ਼ਬਦ ਪਤਾ ਕਿੱਥੇ ਚੋਟ ਕਰਦਾ ਹੈ ਨਾਭੀ ਤੇ ਨਾਫ ਨਾਭੀ ਤੇ ਪਤਾ ਹੈ ਨਾਭੀ ਦਾ ਭਾਰਤ ਦੇ ਤਮਾਮ ਪ੍ਰਾਂਤਾਂ ਦੇ ਚ ਨਾਮ ਕੀ ਇਹ ਧੁਨੀ ਨਾਭੀ ਨੂੰ ਕਹਿੰਦੇ ਨੇ ਧੁਨੀ ਤੇ ਧੁਨੀ ਦਾ ਤੇ ਅਖਰੀ ਅਰਥ ਹੈ ਆਵਾਜ਼ ਨਾਭੀ ਨੂੰ ਆਵਾਜ਼ ਕਿਉਂ ਕਹਿੰਦੇ ਨੇ ਨਾਭੀ ਨੂੰ ਧੁਨੀ ਕਹਿੰਦੇ ਨੇ ਜਦ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਕਿ ਕੁਝ ਬੋਲਣਾ ਹੈ। ਸੁਰਨਾ ਪੈਦਾ ਹੁੰਦਾ ਉਸ ਸੁਰਨੇ ਨਾਲ ਪਵਨ ਨਾਭੀ ਨਾਲ ਟਕਰਾਂਦੀ ਹੈ। ਦੇਹੀ ਮਾਟੀ ਬੋਲੇ ਪਵਨ। ਉਹ ਜਿਹੜੀ ਹਵਾ ਹੈ ਉਹ ਜਿਹੜੀ ਪਵਨ ਹੈ ਉਹ ਨਾਭ ਨਾਲ ਟਕਰਾਂਦੀ ਹੈ। ਨਾਭੀ ਥੋੜੀ ਜਿਹੀ ਖੁੱਲਦੀ ਹੈ। ਉੱਥੋਂ ਧੁਨ ਉੱਠ ਪੈਂਦੀ ਹੈ। ਸੇਮ ਸ਼ੇਨਾਈ ਵਾਲੀ ਹਾਲਤ ਹੈ ਮਰਲੀ ਸ਼ੇਨਾਈ। ਜਿਵੇਂ ਫੂਕ ਕੇ ਉਹਨਾਂ ਚ ਆਵਾਜ਼ ਨਿਕਲਦੀ ਹੈ ਨਾ। ਅੰਦਰ ਇੱਕ ਫੁਰਨਾ ਪੈਦਾ ਹੋਇਆ ਬੋਲਣਾ ਤੇ ਪਵਨ ਨਾਲ ਨਾਲ ਟਕਰਾਂਦੀ ਹੈ ਨਾਵੀ ਨਾਲ ਤੇ ਨਾਵੀ ਦਾ ਨਾਮ ਪੈ ਗਿਆ ਧੁਨੀ ਇੱਥੋਂ ਜਦ ਧੁਨ ਉੱਠਦੀ ਹੈ ਤਾਂ ਇਹਨੂੰ ਕਹਿੰਦੇ ਨੇ ਪਰਾ ਪਰਾ ਧੁਨੀ ਪਰਾ ਉਹ ਧੁਨ ਜਦ ਇੱਥੇ ਹਿਰਦੇ ਤੱਕ ਪਹੁੰਚਦੀ ਹੈ ਇਹਨੂੰ ਕਹਿੰਦੇ ਨੇ ਪਸੰਤੀ ਇੱਥੇ ਅੱਖਰ ਬਣਦੇ ਨੇ ਪਰ ਇੱਥੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਹੈ ਇਹਨੂੰ ਕਹਿੰਦੇ ਨੇ ਮਦਮਾ ਪੂਰੀ ਤਰਤੀਬ ਬਣ ਗਈ ਜ਼ਬਾਨ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਬਾਣੀਆਂ ਨੇ ਪਰਾ ਪਸੰਤੀ ਮਦਮਾ ਬੈਖਰੀ ਜੋ ਮੇਰੀ ਜ਼ਬਾਨ ਕਹਿ ਰਹੀ ਹੈ ਇਸ ਤੋਂ ਪਹਿਲੇ ਮੇਰੇ ਕੰਠ ਦੇ ਸੀ ਔਰ ਜੋ ਮੇਰੇ ਕੰਠ ਦੇ ਚਾ ਉਸ ਤੋਂ ਪਹਿਲੇ ਮੇਰੇ ਹਿਰਦੇ ਸੀ ਔਰ ਇਸ ਤੋਂ ਪਹਿਲੇ ਦੁਨੀ ਦੇ ਸੀ ਨਾ ਦੁਨੀ ਸ਼ਾਇਦ ਇਸ ਨਾਲ ਨਾਲ ਆਪਨੇ ਕਦੀ ਮਹਿਸੂਸ ਕੀਤਾ ਹੋਵੇ ਕਰਨਾ ਥੋੜੀ ਜਿਹੀ ਇਹ ਨਾਫ ਖੁੱਲਦੀ ਹੈ ਦੋਨ ਉੱਠ ਖੜੀ ਹੁੰਦੀ ਹੈ ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਦ ਕੋਈ ਜਾਪ ਕਰਦਾ ਹੈ اور ਉਸ ਨੂੰ ਜਦ ਸੁਣਦਾ ਹੈ ਤਾਂ ਇਹ ਧੁਨੀ ਪਲਟ ਕੇ ਫਿਰ ਧੁਨੀ ਨਾਲ ਟਕਰਾਂਦੀ ਹੈ ਨਾਲ ਨਾਲ ਟਕਰਾਂਦੀ ਹੈ ਅਗਰ ਕੋਈ ਸੁਣ ਰਿਹਾ ਹੈ ਸੁਣ ਨਹੀਂ ਰਿਹਾ ਤਾਂ ਬੋਲ ਆਵਾਜ਼ ਚੁੜ ਜਾਏ ਬਾਹਰ ਉੱਡ ਜਾਏ ਇਤਨੀ ਮਹਿਰਜ ਕਰਦੇ ਆ ਗਾਵੀਏ ਸੁਣੀਏ ਗੱਲ ਸਾਰੀ ਸੁਣਨ ਦੀ ਹੈ ਔਰ ਸੁਣਨ ਦੀ ਇਤਨੀ ਮਹਿਮ ਹੈ ਮਹਾਰਾਜ ਕਰਨ ਨਾ ਉਹਨਿੰ ਭਗਤਾ ਸਦਾ ਵਿਗਾਸ ਸੁਣੀ ਹੈ ਦੁੱਖ ਪਾਪ ਘਾ ਦਾ ਸੁਣਦੇ ਹੀ ਦੁੱਖ ਨਾਸ ਹੋ ਜਾਂਦੇ ਆ ਸੁਣਦੇ ਪਾਪ ਨਾਸ ਹੋ ਜਾਂਦੇ ਨੇ ਸੁਣਦੇ ਕੋਈ ਵੀਰ ਬਣ ਜਾਂਦਾ ਹੈ ਨਾਥ ਬਣ ਜਾਂਦਾ ਹੈ ਗੈਣੀ ਬਣ ਜਾਂਦਾ ਹੈ ਦਾਨੀ ਬਣ ਜਾਂਦਾ ਹੈ ਸੁਣਦੇ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ 68 ਤੀਰ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਸੁਣੀ 68 ਕਾਸ਼ਨਾ ਬੜੀ ਲੰਬੀ ਚੋੜੀ ਗੱਲ ਮੁਖਤਸਰ ਮੈਂ ਰਸ ਕਰਾਂ ਸਾਰੇ ਦੁੱਖ ਨਾਸ ਹੋ ਜਾਂਦੇ ਨੇ ਸਾਰੇ ਪਾਪ ਨਾਸ ਹੋ ਜਾਂਦੇ ਨੇ ਕੋਈ ਸੁਣੇ ਗਾਵੇ ਸੁਣੇ ਵਾਹਿਗੁਰੂ ਵਾਹਿਗੁਰੂ ਇੰਜ ਕੋਈ ਉਚਾਰਨ ਕਰੇ ਇਸ ਨੂੰ ਸੁਣੇ ਤਾਂ ਜੈਸੇ ਧਿਆਨ ਪੂਰਵਕ ਸੁਨੇਗਾ ਇਹ ਧੁਨੀ ਧੋਨੀ ਨਾਲ ਟਕਰਾਈਗੀ ਇਹ ਸ਼ਵਨ ਨਾਫ ਨਾਲ ਟਕਰਾਈਗਾ ਨਾਫ ਥੋੜੀ ਜ਼ਿਆਦਾ ਖੁੱਲੇਗੀ ਔਰ ਆਪ ਦੀ ਗਿਆਤ ਲਈ ਅਰਸ ਕਰਾਂ ਕਿ ਨਾਫ ਪੂਰੀ ਖੁੱਲ ਜਾਏ ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ ਇਹ ਦੋ ਹੱਲ ਤਾਂ ਚ ਖੁੱਲਦੀਏ ਪੂਰੀ ਇੱਕ ਜਦ ਮੌਤ ਚੋਟ ਕਰਦੀਏ ਮੌਤ ਜਦ ਮੌਤ ਆਉਂਦੀ ਹੈ ਇਹ ਨਾਫ ਪੂਰੀ ਖੁੱਲ ਜਾਂਦੀ ਹੈ ਆਖਰੀ ਪ੍ਰਾਣ ਨਾਭੀ ਦੇ ਚੋਂ ਨਿਕਲਦਾ ਹੈ ਇਸ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਆਜ ਕਾਲ ਖੁਲੈ ਤੇਰੀ ਗਾਂਟੜੀ ਅੱਜ ਕੱਲ ਦੀ ਤੇਰੀ ਗੰਡ ਖੁੱਲਣ ਵਾਲੀ ਹੈ ਇਹ ਨਾਫ ਖੁੱਲਣ ਵਾਲੀ ਹੈ ਇਹਦੇ ਚੋਂ ਆਖਰੀ ਪ੍ਰਾਣ ਨਿਕਲ ਜਾਏਗਾ ਔਰ ਜਦ ਆਖਰੀ ਪ੍ਰਾਣ ਨਿਕਲਦਾ ਹੈ ਇਹ ਗੰਡ ਖੁੱਲਦੀ ਹੈ ਤਾਂ ਜਿਹੜੀ ਹਾਲਤ ਬਣਦੀ ਹੈ ਉਹ ਮੇਰੇ ਪਾਤਸ਼ਾਹ ਨੇ ਬਿਆਨ ਕੀਤੀ ਹੋਈ ਹੈ ਹੱਥ ਮਰੋੜੇ ਤਨ ਕਬੇ ਸਿਆਉ ਹੋਵਾ ਸੇ ਅਣ ਮੁਠੀਆਂ ਬੰਦ ਹੋਣ ਗਿਆ ਦੰਦੀਆਂ ਵਜਣਗੇ ਕੰਬਣੀ ਛੜੇਗੀ ਅਗਰ ਐਸਾ ਹੈ ਕੋਈ ਰੋਗੀ ਕੋਈ ਸਮਝ ਲੋ ਆਖਰੀ ਪ੍ਰਾਣ ਨਿਕਲ ਰਿਹਾ ਹੈ ਗੰਢ ਖੁੱਲ ਰਹੀ ਹੈ ਇਹ ਪੇਛਾਣਾ ਹੈ ਆਯੁਰਵੈਦਿਕ ਢੰਗ ਦੇ ਨਾਲ ਹੱਥ ਮਰੋੜੇ ਨਨ ਗੁਰਵਰਜਨ ਦੇਵ ਜੀ ਮਹਾਰਾਜ ਉਸੇ ਦਾ ਜ਼ਿਕਰ ਕਰਦੇ ਆਥਮਰੋੜੇ ਤਨ ਕਦੇ ਜ਼ੋਰ ਦੀਆਂ ਜੁ ਮੁੱਠੀਆਂ ਬੰਦ ਹੋਣਗੀਆਂ ਦੰਦ ਵੀ ਬੰਦ ਹੋਣਗੇ ਤੇ ਵਜਣਗੇ ਤੇ ਸਰੀਰ ਸਾਰੇ ਦੇ ਵਿੱਚ ਕੰਬਣੀ ਛੜੇਗੀ ਜਦ ਮੌਤ ਝੋਟ ਕਰਦੀ ਪਰ ਜਦ ਗੁਰੂ ਦਾ ਮੰਤਰ ਚੋਟ ਕਰੇ ਤੇ ਇਹ ਨਾਖ ਖੁੱਲ ਰੇ ਤੋ ਮੈਂ ਫਿਰ ਅਰਜ਼ ਕਰਾਂ ਉਦੋਂ ਵੀ ਇਹੀ ਹਾਲਤ ਹੁੰਦੀ ਹੈ ਮੁਠੀਆਂ ਬੰਦ ਆਉਂਦੀਆਂ ਕੰਬੜੀ ਛਿੜ ਜਾਂਦੀ ਹੈ ਦੰਦੀਆਂ ਵੱਜ ਸਕਦੀਆਂ ਇਹ ਹਾਲਤ ਜਦ ਗੁਰੂ ਨਾਨਕ ਦੀ ਹੋਈ ਮਾਤਾ ਤ੍ਰਿਪਤਾ ਵੈਦ ਨੂੰ ਬੁਲਾ ਲਈਏ ਅਸ ਇਹ ਕੀ ਹੋ ਗਿਆ ਮੇਰੇ ਪੁੱਤਰ ਨੂੰ ਕੰਬੜੀ ਛਿੜੀ ਹੋਈ ਹੈ ਦੰਦੀਆਂ ਵੱਜ ਰਹੀਆਂ ਮੁਠੀਆਂ ਇਤਨੀਆਂ ਜ਼ੋਰ ਦੀਆਂ ਬੰਦ ਨੇ ਇਸ ਵੈਦ ਨੇ ਸਤਗੁਰੂ ਦਾ ਮਸਤਕ ਵੇਖਿਆ ਅੱਖਾਂ ਵੇਖੀਆਂ ਜ਼ੁਬਾਨ ਵੇਖੀ ਨਬਜ਼ ਵੇਖੀ ਜੋ ਉਸ ਦੀ ਜਾਂਚ ਪੜਤਾਲ ਦਾ ਢੰਗ ਸੀ ਸਾਰਾ ਵੇਖਿਆ ਤੇ ਵੈਦ ਨੇ ਕਹਿ ਦਿੱਤਾ ਇਹਨਾਂ ਨੂੰ ਤੇ ਕੁਝ ਵੀ ਨਹੀਂ ਦਿਲ ਦੀ ਧੜਕਣ ਬਿਲਕੁਲ ਠੀਕ ਹੈ ਖੂਨ ਦੀ ਗਰਦਿਸ਼ ਬਿਲਕੁਲ ਠੀਕ ਹੈ ਸਰੀਰ ਦੀ ਸਾਰੀ ਕਿਰਿਆ ਬਿਲਕੁਲ ਤਰਤੀਬ ਦੇ ਚ ਹੈ ਮੈਂ ਨਹੀਂ ਕਹਿ ਸਕਦਾ ਇਹ ਰੋਗੀ ਨੇ ਹਾਂ ਇਹ ਰੋਗੀ ਜੈਸੇ ਦਿਸ ਰਹੇ ਨੇ ਰੋਗੀ ਨਹੀਂ ਨੇ ਪਤਾ ਹੈ ਮਾਤਾ ਤ੍ਰਿਪਤਾ ਨੇ ਕੀ ਆਖਿਆ ਅੱਛਾ ਵੈਦ ਮੈਂ ਫਿਰ ਕੋਈ ਹੋਰ ਵੈਦ ਬੁਲਾ ਕੇ ਲਿਆਂਦੇ ਆ ਜੇ ਤੈਨੂੰ ਸਮਝ ਨਹੀਂ ਆਈ ਤੇ ਪਤਾ ਹੈ ਫਿਰ ਉਸ ਵੈਦ ਨੇ ਕੀ ਆਖਿਆ ਮਾਂ ਇਹ ਮੇਰੀ ਤੋਹੀਨ ਹੈ ਮੈਂ ਤੇ ਰਾਏ ਬੁਲਾਰ ਦਾ ਵੀ ਇਲਾਜ ਕਰਦਾ ਸਾਰੇ ਚੌਧਰੀ ਮੈਥੋ ਇਲਾਜ ਕਰਨ ਦੇ ਬੜੇ ਬੜੇ ਜਾਗਰਦਾਰ ਮੈਥੋ ਇਲਾਜ ਕਰਨ ਦੇ ਮੇਰੀ ਸਮਝ ਬਿਲਕੁਲ ਠੀਕ ਕੰਮ ਕਰ ਰਹੀ ਹੈ ਰੋਗੀ ਨਹੀਂ ਨੇ ਰੋਗੀ ਜੈਸੇ ਦਿਸ ਰਹੇ ਨੇ ਰੋਗੀ ਨਹੀਂ ਨੇ ਪਰ ਤੁਸੀਂ ਮਾਤਾ ਆਖਿਆ ਹੈ ਕਿ ਹੋਰ ਵੈਦ ਬੁਲਾਣੇ ਤੇ ਚਲੋ ਮੈਂ ਫਿਰ ਥੋੜੀ ਮਿਹਨਤ ਕਰ ਲੈਣਾ ਮੈਂ ਗੁਰਨਾਨਕ ਦੀ ਨਬਜ਼ ਫਿਰ ਦੇਖਦਾ ਫਿਰ ਜੋ ਬਾਹ ਪਕੜੀ ਨਬਜ਼ ਦੇਖਦੇ ਨੇ ਅੱਧ ਕੀ ਫਿਰ ਸਤਿਗੁਰ ਨੇ ਬਾਹ ਛੁਡਾ ਲਈ ਕੰਟਰੋਲ ਵੈਦ ਬੁਲਾਇਆ ਵੈਦ ਗਈ ਪਕੜ ਡੰਡੋਲੇ ماں ਇਹ ਭੋਲਾ ਵੈਦ ਨਾ ਜਾਣੀ ਕਰਕ ਕਰੇ ਜੇ ਮਾਂ ਇਹ ਗੱਲ ਕੁਛ ਹੋਰ ਹੈ ਇਹ ਸ਼ਰੀਰ ਦੀ ਗੱਲ ਹੀ ਨਹੀਂ ਹੈ ਇਹ ਸ਼ਰੀਰ ਦੀ ਛਾਂਬਿਣ ਪਿਆ ਕਰਦਾ ਹੈ ਸੇਮ ਇਹੀ ਹਾਲਤ ਸ਼ੇਖ ਸਾਦੀ ਦੀ ਹੋ ਗਈ ਸੀ ਕੁਸਤਾ ਕੀ ਬਾਤ ਦੋ ਚਾਰ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏ ਸ਼ੇਖ ਸਾਦੀ ਦੀ ਮਾਂ ਉਸ ਵਕਤ ਦੇ ਚੋਟੀ ਦੇ ਤਵੀ ਜੋ ਸ਼ਾਹੀ ਘਰਾਣੇ ਚ ਇਲਾਜ ਕਰਦਾ ਸੀ ਤੇ ਸ਼ੇਖ ਸਾਦੀ ਦਾ ਦਬਦਬਾ ਵੀ ਬੜਾ ਸੀ ਉਸ ਸ਼ਾਹੀ ਤਵੀ ਨੂੰ ਬੁਲਾ ਲਿਆ ਗਿਆ ਤਵੀ ਵੇਖਦਾ ਬਾ ਨਬਜ਼ ਵੇਖਦਾ ਹੈ ਅੱਖਾਂ ਵੇਖਦਾ ਜੋ ਉਸ ਦਾ ਜਾਂਚ ਪੜਤਾਲ ਦਾ ਡੰਗ ਸੀ ਸਾਰਾ ਵੇਖਿਆ ਤੇ ਤਵੀਬ ਨੇ ਵੀ ਉਹੀ ਲਬਜ਼ ਕਹਿ ਦਿੱਤੇ ਜੋ ਵੈਦ ਨੇ ਗੁਰਨਾਨਕ ਦੇ ਸੰਬੰਧ ਵਿੱਚ ਕਹੇ ਸਨ ਸ਼ੇਖ ਸਾਦੀ ਦੀ ਮਾਂ ਨੂੰ ਅਖੇ ਇਹਨਾਂ ਨੂੰ ਕੁਝ ਵੀ ਨਹੀਂ ਹੈ ਜਿੱਥੇ ਤੱਕ ਮੇਰੀ ਜਾਣਕਾਰੀ ਹੈ ਇਹਨਾਂ ਦਾ ਸ਼ਰੀਰ ਠੀਕ ਹੈ ਮਾਂ ਰੋ ਪਈ ਕਹਿੰ ਲਗੇ ਹੈ ਇਹ ਰੋਗ ਤੇਰੀ ਪਕੜਦੇ ਚ ਨਹੀਂ ਆਇਆ ਅੱਜ ਸਾਰਾ ਦਿਨ ਹੋ ਗਿਆ ਕੁਝ ਖਾਦਾ ਨਹੀਂ ਮੇਰੇ ਨਾਲ ਬੋਲੇ ਵੀ ਨਹੀਂ بار-बार ਅੱਖਾਂ 'ਚ ਹੰਝੂ ਵਗਦੇ ਨੇ ਕੰਬਣੀ ਛਿੜੀ ਹੋਈ ਹੈ ਦਨੀਆਂ ਵਜੜੀਆਂ ਪਈਆਂ ਔਰ ਤੁਸੀਂ ਕਹਿੰਦੇ ਕੁਝ ਵੀ ਨਹੀਂ ਮਾਂ ਦਾ ਰੋਣਾ ਵੇਖ ਕੇ तबीब नो फिर तरसाया कह अच्छा मैं फिर देखता फिर जो बांह पकड़ी शिकादी ने बह छुड़ा ली और मुंह बोल बोले अज सरे बाली ने मन बरखेज ए नादान तबीब ए नादान तबीब छोड़ दे मेरी बांह अज सरे बालीन मन बरखेज ए नादान तबीब दर्द मंदा इश्क रा दारू बजुज दार दर्द मार्व दा। इश्क मार्वे दा दारू खुदा दा दीदार ਤੁਜਾਇਤ ਬੱਸੇ ਤੈਨੂੰ ਗੱਲ ਦੀ ਸਮਝ ਹੀ ਨਹੀਂ ਹੈ ਮੈਂ ਰੋਹੀ ਨਹੀਂ ਆ ਕਹਦੇ ਨੇ ਪਹਾੜ ਦੇ ਇੱਕ ਘਾਰ ਦੇ ਵਿੱਚ ਮੁਹੰਮਦ ਸਾਹਿਬ ਰੋਜ਼ ਅੱਲਾਹ ਹੋ ਅੱਲਾਹ ਦੀ ਦੁਨੀਆ ਦਾ ਅਭਿਆਸ ਕਰਦੇ ਸਨ ਇੱਕ ਦਿਨ ਇਸ ਦੁਨੀ ਨੇ ਦੁਨੀ ਦੇ ਉੱਤੇ ਚੋਟ ਕਰ ਦਿੱਤੀ ਨਾਭੀ ਤੇ ਚੋਟ ਕਰ ਦਿੱਤੀ ਨਾਭ ਖੁੱਲ ਗਈ ਉਸੇ ਹਾਲਤ ਦੇ ਵਿੱਚ ਇੱਕ ਘਰ ਆ ਗਿਆ ਕੰਬਦੇ ਹੋਏ ਜੋ ਮੈਂ ਹਦੀਸ ਪੜ੍ਹੀ ਸਾਰੇ ਦਾ ਸਾਰਾ ਸਰੀਰ ਕੰਬ ਰਿਹਾ ਦੰਲੀnga ਬਜਰੀnga ਮੁੱਠੀਆਂ ਬੰਨ ਆਪਦੀ ਬੇਗਮ ਖਦੀਜਾ ਜੋ ਉਮਰ ਦੇਚ ਮੁਹੰਮਦ ਸਾਹਿਬ ਤੋਂ 15 ਸਾਲ ਵੱਡੀ ਸੀ ਪਹਿਲੇ ਵਕਤ ਦੇਚ ਪਹਿਲੀ ਅਵਸਥਾ ਦੇਚ ਮੁਹੰਮਦ ਸਾਹਿਬ ਖਦੀਜਾ ਦੇ ਮੁਲਾਜ਼ਮ ਸਨ ਖਦੀਜਾ ਇੱਕ ਮਾਲਦਾਰ ਬੇਵਾਸੀ ਸੀ ਇਹ ਇਸ ਦਾ ਸਮਾਨ ਲੈ ਕੇ ਦਮਸ਼ਕ ਦੇਚ ਵੇਚਣ ਜਾਂਦੇ ਸਨ ਬਗਦਾਦ ਦੇਚ ਵੇਚਣ ਜਾਂਦੇ ਸਨ ਔਰ ਇਹਨਾਂ ਨੂੰ ਮਿਹਨਤਾਨਾ ਖਦੀਜਾ ਦਿੰਦੀ ਹੁੰਦੀ ਸੀ ਇਮਾਨਦਾਰੀ ਮੁਹੰਮਦ ਸਾਹਿਬ ਦੀ ਦੇਖ ਕੇ ਖੁਦਾਈ ਬੰਦਗੀ ਦੇਖ ਕੇ ਨੂਰਾਨੀ ਚਿਹਰਾ ਦੇਖ ਕੇ ਸ਼ਰਾਫਤ ਦੇਖ ਕੇ ਮਾਲਕਨ ਤੇ ਨੌਕਰ ਦਾ ਇਹ ਰਿਸ਼ਤਾ ਪਤੀ ਪਤਨੀ ਦੇ ਵਿੱਚ ਬਦਲਿਆ ਖਦੀਜਾ ਪਹਿਲੀ ਬੇਗਮ ਹੈ ਮੁਹੰਮਦ ਸਾਹ ਦੀ ਖਦੀਜਾ ਇੱਕਦਮ ਉਹਨਾਂ ਨੂੰ ਚਾਰਪਾਈ ਉੱਤੇ ਲਟਾਉਂਦੀ ਹੈ ਅੱਠ-ਨੌ ਕੰਬਲ ਉੱਪਰ ਪਾ ਦਿੰਦੀ ਹੈ ਕੰਬੜੀ ਬੰਦ ਨਹੀਂ ਹੋ ਰਹੀ ਇੱਕ ਕੰਬਲ ਦੂਜਾ ਤੀਜਾ ਕੰਬੜੀ ਉਸੇ ਤਰ੍ਹਾਂ ਛੜੀ ਹੋਈ ਹੈ ਜਦ ਇਤਨੇ ਕੰਬਲ ਪਾਏ ਤੇ ਕੰਬਾ ਚੱਲ ਰਿਹਾ ਹੈ ਬੰਦ ਨੇ ਵਿਚਾਰੀ ਇਹ ਵੀ ਬਾਹਰ ਗਈ ਤਰੀਬ ਨੂੰ ਬੁਲਾ ਲਈ ਹਕੀਮ ਨੂੰ ਹਕੀਮ ਨੂੰ ਜੈਸੇ ਬੁਲਾਇਆ ਉਹ ਨਵਸ ਦੇਖ ਰਹਾ ਹੈ ਤੇ ਮੁਹੰਮਦ ਸਾਹਿਬ ਦੇ ਮੂੰਹ ਜੋ ਬੋਲ ਨਿਕਲੇ ਉਹ ਕੁਰਾਨ ਦੀਆਂ ਆਇਤਾਂ ਸਨ ਇਹ ਪਹਿਲੀ ਆਇਤ ਸੀ ਜੋ ਉਹਨਾਂ ਦੇ ਮੂੰਹ ਚੋਂ ਨਿਕਲੀ ਖਦੀਜਾ ਸੁਣ ਕੇ ਕਹਿਣ ਲੱਗੀ ਇਹ ਬੋਲ ਤੁਹਾਡੇ ਨਹੀਂ ਇਹ ਖੁਦਾ ਦੇ ਨੇ ਤੁਸੀਂ ਤੇ ਅਨਪੜ੍ਹ ਹੋ ਐਨੇ ਤਰਤੀਬ ਦੇ ਪਰ ਇਤਨੇ ਗਿਆਨ ਭਰੇ ਕਿ ਬੋਲ ਮੁਹੰਮਦ ਤੁਹਾਡੇ ਨਹੀਂ ਹੋ ਸਕਦੇ ਕਿ ਤੁਸੀਂ ਨਹੀਂ ਬੋਲ ਰਹੇ ਤੇ ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ ਖਦੀਜਾ ਅੱਜ ਤੋਂ ਮੈਂ ਬੋਲਣਾ ਬੰਦ ਹੀ ਕਰ ਦਿੱਤਾ ਚੁੱਪ ਕਰ ਗਿਆ ਹੁਣ ਤੇ ਖੁਦਾ ਬੋਲਦਾ ਮੈਂ ਨਹੀਂ ਬੋਲਦਾ ਗਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹਾਂ ਆਪ ਕੋ ਬੋਲਣਾ ਜਾਣਦਾ ਮੈਨੂੰ ਬੋਲਣਾ ਆਉਂਦਾ ਹੀ ਨਹੀਂ ਮੈਂ ਨਹੀਂ ਬੋਲਦਾ ਜੋ ਕਸਮ ਬੋਲਦਾ ਸੋ ਬੋਲਦਾ ਹੂੰ ਆਪ ਨੂੰ ਬੋਲਣਾ ਜਾਣਦਾ ਉਹ ਕਿਹਾ ਸਭ ਹੁਕਮ ਆਓ ਜੀਓ ਤੇ ਜਿਸ ਸਮੇ ਆਵੇ ਕਸਮ ਕੀ ਬਾਣੀ ਬੈਸੜਾ ਕਰੀ ਗਿਆਨ ਵੇਲਾ ਲਓ ਇਕਾਗਰਤਾ ਬਖਸ਼ਣੀ ਵਾਹਿਗੁਰੂ ਵਾਹਿਗੁਰੂ ਅਗਰ ਕੋਈ ਇਹ ਸਾਪ ਉਚਾਰਨ ਕਰੇ ਕਮ ਸੇ ਕਮ ਕੱਲ ਤੋਂ 5 ਮਿੰਟ ਤੇ ਜ਼ਰੂਰ ਕਰਨਾ ਤੇ ਜੇ ਕੱਲ 5 ਮਿੰਟ ਸਵੇਰੇ ਕਰੋਗੇ ਤੇ ਸਮਝ ਲੈਣਾ ਤੁਸੀਂ ਕਥਾ ਸੁਣੀਏ ਨਿਤ ਨਹੀਂ ਸੁਣੀ ਮਨੋਰੰਜਨ ਐਵੇਂ ਗਏ ਗੁਰਦੁਆਰੇ ਫਿਰ ਕੁਝ ਨਹੀਂ ਸੁਣਿਆ ਫਿਰ 5 ਮਿੰਟ ਕਰਨਾ ਬਾਕੀ ਗੁਰੂ ਜਿੰਨਾ ਕਰਾ ਲਏਗਾ ਉਹ ਤੁਹਾਡੇ ਕੋਲ ਉਹ ਅਲੱਗ ਕਰ ਪਰ 5 ਮਿੰਟ ਦਾ ਤੁਸੀਂ ਪ੍ਰਣਾ ਕਰਕੇ ਬੈਠੋ ਜਪਉਤਾ ਇੱਕੋ ਨਾਮ ਆਵਰਨੇ ਰਾਫਲ ਕਾਮਾ ਜੇ ਧਰਤੀ ਵਿੱਚ ਬੀਜ ਨਾ ਪਾਈਏ ਤੋਂ ਹਲ ਚਲਾਇਆ ਵਿਅਰਥ ਚਲਾ ਜਾਂਦਾ ਹੈ ਪਾਣੀ ਦਿੱਤਾ ਵਿਅਰਥ ਚਲਾ ਜਾਂਦਾ ਹੈ ਖਾਦ ਪਾਈ ਵਿਅਰਥ ਚਲੀ ਜਾਂਦੀ ਹੈ ਜੇ ਵਾਹਿਗੁਰੂ ਮੰਤਰ ਦਾ ਜਪ ਨਾ ਕਰੀਏ ਤੋਂ ਸਾਰੇ ਕਰਮ ਇਸ ਤਰ੍ਹਾਂ ਨੇ ਜਿਵੇਂ ਬੀਜ ਬੋਏ ਤੋਂ ਬਿਨਾ ਹਲ ਚਲਾਣਾ ਤੇ ਬਾਕੀ ਸਾਰੀ ਮਿਹਨਤ ਕਰਨੀ ਵਿਅਰਥ ਚਲੀ ਜਾਂਦੀ ਹੈ ਜਪ ਤੇ ਲਾਜ਼ਮੀ ਜਪ ਹੀ ਸੇਵਾ ਨੂੰ ਮਹਾਨ ਬਣਾ ਦਿੰਦਾ ਹੈ ਜਪ দান ਨੂੰ ਮਹਾਨ ਬਣਾ ਦਿੰਦਾ ਹੈ ਜਪ ਗਿਆਨ ਨੂੰ ਪਵਿੱਤਰ ਕਰ ਦਿੰਦਾ ਹੈ ਜਪ ਨੂੰ ਇੱਕ ਪਾਸੇ ਕਰਦੇ ਹੋ ਤੋ ਸਾਰੇ ਕਰਮ ਇੰਜ ਹੋ ਜਾਂਦੇ ਨੇ ਜਿਵੇਂ ਲਾੜੇ ਤੋਂ ਬਿਨਾ ਬਰਾਤ ਕੀਵੇਂ ਨੇ ਰਖਦੀ। ਉਹ ਸਾਰੇ ਕਰਮ ਕੀਵੇਂ ਨੇ ਰਖਦੇ ਕੁਝ ਵੀ ਨਹੀਂ। ਜਪੋ ਤਾਂ ਇੱਕੋ ਨਾਮਾ ਅਵਰ ਮਿਰਾਫਲ ਕਾਮਾ ਗੁਰੂ ਨਾਨਕ ਦੀ ਪਹਿਲੀ ਬਾਣੀ ਜਪ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਹਿਲੀ ਬਾਣੀ ਜਾਪ ਹੈ। ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਜਪ ਹੈ। ਦਸਮ ਗ੍ਰੰਥ ਦੀ ਪਹਿਲੀ ਬਾਣੀ ਜਾਪ ਹੈ। ਮੂਲ ਉਪਦੇਸ਼ ਜਪਦਾ ਹੈ। ਜਾਪਦਾ ਹੈ। ਜੈਸੇ ਕੋਈ ਵਾਹਿਗੁਰੂ ਵਾਹਿਗੁਰੂ ਅਪਾਇੰਟਮੈਂਟ ਇਸ ਸਵੇਰੇ ਕੱਲ ਤੋਂ ਕਰਨਾ। ਵਾਹਿਗੁਰੂ ਵਾਹਿਗੁਰੂ ਰਸਨਾ ਉਚਾਰਨ ਕਰੇ ਤੇ ਕੰਨ ਸੁਣਨ ਇਹ ਠੀਕ ਹੈ ਬੜੀ ਔਖੀ ਗੱਟੀ ਤੋਂ ਲੰਘੋਗੇ ਇੱਕ ਸੈਕਿੰਡ ਲਈ ਵੀ ਸੁਣ ਨਹੀਂ ਸਕੋਗੇ ਜ਼ੁਬਾਨ ਬੋਲਦੀ ਰਹੇਗੀ ਪਤਾ ਨਹੀਂ ਮਨ ਕਿੱਥੇ ਗਿਆ ਧਿਆਨ ਕਿੱਥੇ ਗਿਆ ਔਖਾ ਕੰਮ ਔਰ ਹੰਕਾਰ ਦੀ ਗੱਲ ਰਹੀ ਮੈਨੂੰ ਪੰਪੀ 37 ਸਾਲ ਹੋ ਗਏ ਨੇ ਕਥਾ ਕਰਦੇ ਹਾਂ 4 ਘੰਟੇ ਕਥਾ ਕਰਨੇ ਅਜ ਵੀ ਮੈਂ ਸੌਖੀ ਸਮਝਦਾ 1 ਮਿੰਟੇ ਜਪ ਕਰਨਾ ਅਜ ਵੀ ਮੇਰੇ ਲਈ ਔਖਾ ਹੈ ਅਜ ਵੀ ਔਖਾ ਉਹ ਜੋ 12 ਘੰਟਾ ਬੰਦਾ ਵਾਹਿਗੁਰੂ ਵਾਹਿਗੁਰੂ ਕਰ ਲਓ ਗੱਲ ਹੋ ਗਈ ਔਰ ਜਿਸ ਦੰਗ ਲਾ ਲਾ ਮੇਰੇ ਪਾਤਸ਼ਾਹ ਨੇ ਕਿਹਾ ਗਾ ਵੀਏ ਸੁਣੀਏ ਧਨਵੇਂ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਤ ਕਹਾਣੀ ਇਹ ਬਹੁਤ ساری ਸ਼ਕਤੀ ਬੋਲਣ ਦੇ ਚਲਕ ਜਾਂਦੀ ਹੈ ਉਸ ਦੇ ਚ ਸਰਫ ਕਰਨੀ ਔਕੀ ਹੋ ਜਾਂਦੀ ਹੈ ਇਹ ਅਗਲਪੁਰਖ ਜਾਣਾ ਤੁਹਾਡੇ ਵਿੱਚ ਅਗਰ ਕੋਈ ਐਸਾ ਕਰ ਸਕਦਾ ਹੈ ਪੂਜਣ ਯੋਗ ਹੈ ਮਨੋ ਮਹਾਨ ਹੈ ਇਹ ਕਰਨਾ ਅੰਮ੍ਰਿਤ ਵੇਲੇ ਹੁੰਦਾ ਹੈ ਔਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ ਭਗਤ ਖਾਇ ਕਰਚ ਰਹੇ ਨਿਖੁੱਟੇ ਨਹੀਂ ਕਿ ਸਨੋਂ ਈਰਾਨ ਦਾ ਸੂਫੀ ਫਕੀਰ ਸ਼ੇਖ ਸਾਦੀ ਕਹਿੰਦਾ ਹੈ ਦੁਆ ਕੁੰਬਾ ਸ਼ਬਦ ਚੋਂ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼ ਐ ਬੰਦੇ ਜੇ ਤੂੰ ਦਿਨ ਦੇ ਸਮੇਂ ਮਨੁੱਖਾਂ ਦੇ ਚ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅਗੋਂ ਮੰਗਤਾ ਬਣ ਜਾਇਆ ਕਰ ਬਿਖਾਰੀ ਬਣ ਜਾਇਆ ਕਰ ਔਰ ਇਹ ਫਕੀਰ ਦਾਅਵੇ ਨਾਲ ਕਹਿੰਦਾ ਜੋ ਰਾਤ ਦੇ ਚੌਥੇ ਪੈਰ ਖੁਦਾ ਦੇ ਅਗੋਂ ਮੰਗਤੇ ਨਹੀਂ ਬਣਦੇ ਇਹ ਦਾਅਵੇ ਨਾਲ ਕਹਿੰਦਾ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵ ਹੀ ਨਹੀਂ ਸਕਣਗੇ ਮੁਰਦਿਆਂ ਦੀ ਤਰ੍ਹਾਂ ਜੀਉਣਗੇ ਸ਼ੇਖ ਸਾਦੀ ਦੁਆ ਕੁੰਬਾ ਸ਼ਬਚੋਂ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਬਾਦਸ਼ਾਹ ਦੀ ਬਾਣੀ ਹਰ ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ ਭਗਤ ਕਾਇ ਕਰਚ ਰਹਿ ਨਿਖੁੱਟੇ ਨਾਈ ਰਸਨਾ ਵਾਹਿਗੁਰੂ ਵਾਹਿਗੁਰੂ ਇੰਜ ਜਪੇ ਤੇ ਕੰਨ ਸੁਣਨ ਅਗਰ ਐਸਾ ਹੈ ਤਾਂ ਇਹ ਵਾਹਿਗੁਰੂ ਦੀ ਧੋਨੀ ਧੋਨੀ ਤੇ ਝੋਟ ਕਰੇਗੀ ਨਾਭੀ ਤੇ ਝੋਟ ਕਰੇਗੀ ਇੱਕ ਮੌਤ ਦੇ ਸਮੇਂ ਜਦ ਇਹ ਗੰਢ ਖੁੱਲਦੀ ਹੈ ਤਾਂ ਸਰੀਰ ਦਾ ਅੰਤ ਹੋ ਜਾਂਦਾ ਹੈ ਸਰੀਰ ਨੂੰ ਜਲਾਣਾ ਪੈਂਦਾ ਹੈ ਜਾਂ ਦਫਨ ਕਰਨਾ ਪੈਂਦਾ ਹੈ ਵਾਹਿਗੁਰੂ ਵਾਹਿਗੁਰੂ ਜਪਦੇ ਨਾ ਅਗਰ ਗੰਡ ਖੁੱਲ ਗਈ ਮਨ ਦੀ ਮੌਤ ਹੋ ਜਾਂਦੀ ਹੈ ਤਨ ਤੇ ਜ਼ਿੰਦਾ ਰਹਿੰਦਾ ਹੈ ਸਵਾਸ ਚੱਲਦੇ ਰਹਿੰਦੇ ਨੇ ਮਨਕ ਮਰਦਾ ਨਹੀਂ ਮਨ ਦੀ ਮੌਤ ਹੋ ਜਾਂਦੀ ਹੈ ਤੇ ਮਨ ਦੇ ਮਰਨ ਨਾਲ ਪਤਾ ਕੀ ਹੋ ਜਾਂਦਾ ਹੈ ਪਾਤਸ਼ਾਹ ਦੀ ਬਾਣੀ ਕਹਿੰਦੀ ਮਨ ਮਰੇ ਤਾਂ ਆਤਮਰ ਜਾਏ ਬਿਨ ਮਨ ਮੁਵੇ ਕੈਸੇ ਹਰ ਪਾਏ ਮਨ ਮਰ ਜਾਂਦਾ ਹੈ ਮਨ ਦੇ ਮਰਦਿਆਂ ਤ੍ਰਿਸ਼ਨਾ ਮਰ ਜਾਂਦੀ ਹੈ ਮਨ ਦੇ ਮਰਦਿਆਂ ਹੀ ਲੋਭ ਮਰ ਜਾਂਦਾ ਹੈ ਲੋਭ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ ਨਾ ਕੋਈ ਮਾਰ ਸਕੇਗਾ ਮਨ ਦੇ ਮਰਦਿਆਂ ਹੀ ਲੋਭ ਮਰ ਜਾਂਦਾ ਹੈ ਮਨ ਦੇ ਮਰਨੇ ਵਾਸ਼ਨਾ ਮਰ ਜਾਂਦੀ ਏ ਮਨ ਦੇ ਮਰਨੇ ਹੰਕਾਰ ਮਰ ਜਾਂਦਾ ਜੋ ਹੰਕਾਰ ਨੂੰ ਮਾਰਨ ਵਾਸਤੇ ਜਾਂਦੇ ਨੇ ਖੁਦ ਮਰ ਜਾਂਦੇ ਨੇ ਨਹੀਂ ਹੰਕਾਰ ਨੂੰ ਮਾਰ ਸਕਦੇ ਪਰ ਜੋ ਮਨ ਨੂੰ ਮਾਰ ਲੈਂਦੇ ਨੇ ਹੰਕਾਰ ਮਰ ਜਾਂਦਾ ਹੈ ਜੋ ਮਨ ਨੂੰ ਮਾਰ ਲੈਂਦੇ ਨੇ ਤ੍ਰਿਸ਼ਨਾ ਮਰ ਜਾਂਦੀ ਏ ਪਾਤਸ਼ਾਹ ਦੀ ਬਾਣੀ ਦਰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਮਨ ਮਰੇ ਧਾਤ ਮਰ ਜਾਏ ਬਿਨ ਮਨ ਮੁਵੇ ਕੈਸੇ ਹਰ ਪਾਏ ਬਿਨਾ ਮਨ ਦੀ ਮੌਤ ਤੋਂ ਪ੍ਰਾਤਮਾ ਦੀ ਪ੍ਰਾਪਤੀ ਕਿੱਥੇ ਤਨ ਦੀ ਮੌਤ ਹੋ ਗਈ ਏ ਮਨ ਜ਼ਿੰਦਾ ਹੈ ਅਗਲਾ ਜਨਮ ਵਿੱਚ ਤੇ ਮੌਜੂਦ ਹੈ ਫਿਰ ਜਮੇਗਾ ਇਹ ਅਧੂਰਾ ਮਰਿਆ ਪੂਰਾ ਨਹੀਂ ਇਹ ਪੂਰਾ ਨਹੀਂ ਹੋਇਆ ਗਲਵਖਰੀ ਇੱਕ ਤਿਫਲ ਤਸੱਲੀ ਦੇਣ ਵਾਸਤੇ ਸਾਰੇ ਘਰ ਨੂੰ ਇਨੀ ਕਹਿਣਾ ਪੈਂਦਾ ਫੁਲਾਣਾ ਪੂਰਾ ਹੋ ਗਿਆ ਪੂਰਾ ਹੋ ਗਿਆ ਪੂਰਾ ਤੇ ਤਾਂ ਹੁੰਦਾ ਜੋ ਮਨ ਦੀ ਮੌਤ ਹੋ ਜਾਂਦੀ ਮਨ ਪਹਿਲੇ ਭਗਵਾਨ ਦੇ ਘਾਟ ਪਹੁੰਚੇ ਤੇ ਤਨ ਬਾਅਦ ਦੇ ਸ਼ਮਸ਼ਾਨ ਘਾਟ ਪਹੁੰਚੇ ਹੁੰਦਾ ਕੀ ਹੈ ਤਨ ਸ਼ਮਸ਼ਾਨ ਘਾਟ ਪਹੁੰਚ ਜਾਂਦਾ ਹੈ ਮਨ ਭਗਵਾਨ ਦੇ ਘਾਟ ਪਹੁੰਚਿਆ ਨਹੀਂ ਹੁੰਦਾ ਬਟਰਦਾ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਪ ਸਜ਼ਾਏ ਭਿਆਦੇ ਇਸਲਾਮ ਵਾਹਿਗੁਰੂ ਵਾਹਿਗੁਰੂ ਦੀ ਇਹ ਧੋਨੀ ਜਦ ਧੋਨੀ ਨਾਲ ਟਕਰਾਂਦੀ ਹੈ ਨਾਭੀ ਨਾਲ ਤੇ ਨਾਭ ਅਗਰ ਪੂਰੀ ਖੁੱਲ ਜਾਏ ਤਾਂ ਮੰਨ ਦੀ ਮੌਤ ਹੋ ਜਾਂਦੀ ਹੈ ਮੌਤ ਦੀ ਝੋਟ ਨਾਲ ਜਦ ਨਾਭ ਖੁੱਲਦੀ ਹੈ ਤਨ ਦੀ ਮੌਤ ਹੋ ਜਾਂਦੀ ਹੈ ਸ਼ਬਦ ਦੀ ਝੋਟ ਨਾਲ ਗੁਰਮੰਤਰ ਦੀ ਝੋਟ ਨਾਲ ਜਦ ਇਹ ਨਾਭ ਖੁੱਲਦੀ ਹੈ ਧੋਨੀ ਖੁੱਲਦੀ ਹੈ ਤਾਂ ਮੰਨ ਦੀ ਮੌਤ ਹੋ ਜਾਂਦੀ ਹੈ ਔਰ ਜਿਹੜਾ ਵਾਹਿਗੁਰੂ ਵਾਹਿਗੁਰੂ ਹੈ ਉਹ ਪ੍ਰਾਣਾ ਚ ਚੱਲ ਪੈਂਦਾ ਹੈ ਇਹ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾ ਜ਼ਬਾਨ ਖਾਮੋਸ਼ ਹੋ ਜਾਂਦੀ ਹੈ ਵਾਹਿਗੁਰੂ ਪ੍ਰਾਣਾ ਚੱਲ ਪੈਂਦਾ ਹੈ ਸਵਾਸਾਂ ਚੱਲ ਪੈਂਦਾ ਹੈ ਇਸੇ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਪੇ ਕਰਦੇ ਨੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਜਿਵੇਂ ਪ੍ਰਾਣ ਆਪਣੇ ਆਪ ਪੇ ਚੱਲਦੇ ਨੇ ਸਵਾਸ ਆਪਣੇ ਆਪ ਪੇ ਚੱਲਦੇ ਨੇ ਹੁਣ ਵਾਹਿਗੁਰੂ ਆਪਣੇ ਆਪ ਪੇ ਚੱਲਦਾ ਜ਼ਬਾਨ ਖਾਮੋਸ਼ ਹੋ ਗਈ ਇਸੇ ਨੂੰ ਕਲਗੀਧਰ ਪਿਤਾ ਨੇ ਕਿਹਾ ਕਿ ਮੇਰਾ ਸਿੱਖ ਇਤਨਾ ਉੱਚਾ ਹੋ ਜਾਏ ਕਿ ਜਾਪ ਸੋ ਅਜੱਪਾ ਜਾਪੇ ਅਜੱਪਾ ਜਾਪ ਕੀ ਹੈ ਜ਼ਬਾਨ ਤੇ ਖਾਮੋਸ਼ ਹੈ ਜਪ ਚੱਲ ਰਿਹਾ ਮੰਤਰ ਚੱਲ ਰਿਹਾ ਇਸ ਨੂੰ ਬਦਸ਼ਾਹੀ ਬਾਣੀ ਕਹਿੰਦੀ ਦਮ ਦਮ ਸਦਾ ਸਮਾਲਦਾ ਦਮ ਨ ਬਿਰਥਾ ਜਾਇ ਇੱਕ ਇੱਕ ਦਮ ਦੇ ਚ ਉਸ ਦੀ ਯਾਦ ਚੱਲ ਰਹੀ ਹੈ ਉਸ ਦਾ ਨਾਮ ਚੱਲ ਰਿਹਾ ਹੈ। ਧਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਜ਼ਫਰਨਾਮੇ ਦੀ ਬਾਣੀ ਦੇ ਰਹਹੀਂ ਔਰੰਗਜ਼ੇਬ ਨੂੰ ਉਪਦੇਸ਼ ਕਰਦੇ ਹੋਇਆ ਕਹਿੰਦੇ ਨੇ ਲਬਾ ਲਬੇ ਕੁਨ ਦਮ ਬਦਮ ਨੋਸ਼ ਕੁਨ ਗਮੇ ਹਰਦੋ ਆਲਮ ਫਰਾਮੋਸ਼ ਕੁਨ اے ਔਰੰਗਜ਼ੇਬ ਤੇਰੀ ਦਮਾਂ ਦੇ ਪਿਆਲੇ ਖਾਲੀ ਨੇ ਤੇਰੇ ਦਮਾਂ ਵਿੱਚ ਕੱਖ ਵੀ ਨਹੀਂ ਕੁਝ ਵੀ ਨਹੀਂ। ਖੁਦਾ ਦੇ ਨਾਮ ਦੇ ਆਬ-ਏ-ਹਯਾਤ ਨਾਲ ਇਹਨਾਂ ਪਿਆਲਿਆਂ ਨੂੰ ਭਰ ਲੈ। ਜੇ ਤੂੰ ਆਪਣਾ ਲੋਕ ਪ੍ਰਲੋਕ ਸੋਹਿਲਾ ਕਰਨਾ ਚਾਹੁੰਦਾ ਹੈ ਲਬਾ ਲਬੇਕੁਨ ਦੰਬ ਦਮਨੋਸ਼ਕੁਨ ਗਮੇ ਹਰਦੁ ਆਲਮ ਫਰਾਮੋਸ਼ਕੁਨ ਆਖਰੀ 1 ਮਿੰਟ ਆਪ ਜੀ ਦਾ ਹੋ ਰਿਹਾ ਧਨੁਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਨੰਦ ਲਾਲ ਤੇ ਇੱਕ ਪ੍ਰਸ਼ਨ ਕੀਤਾ ਸੀ ਨੰਦ ਲਾਲ ਕਿਆ ਮੈਨੂੰ ਦੱਸੇਗਾ ਜ਼ਿੰਦਗੀ ਦੇ ਵਿੱਚ ਕੋਈ ਐਸਾ ਵੀ ਕੰਮ ਤੈਥੋਂ ਹੋਇਆ ਹੈ ਕਿ ਉਸ ਕਰਮ ਦਾ ਉਸ ਕੀਤੇ ਹੋਏ ਕੰਮ ਦਾ ਬਾਅਦ ਤੇ ਤੈਨੂੰ ਪਛਤਾਵਾ ਬੜਿਆ ਹੋਇਆ ਹੈ ਹੋਇਆ ਹੋਵੇ ਤੂੰ ਅਫਸੋਸ ਕੀਤਾ ਹੋਵੇ ਕਿ ਇਹ ਕੰਮ ਮੈਥੋਂ ਨਹੀਂ ਹੋਣਾ ਚਾਹੀਦਾ ਸੀ ਹੋ ਗਿਆ ਤੇ ਤੂੰ ਪਛਤਾਤਾਪ ਕੀਤਾ ਹੋਇਆ ਹੈ ਤੂੰ ਅਫਸੋਸ ਕੀਤਾ ਹੋਇਆ ਹੈ ਐਸਾ ਕੰਮ ਤੇ ਥੋਂ ਕਦੇ ਹੋਇਆ ਨੰਦ ਲਾਲ ਕਹਿੰਦੇ ਨੇ ਮਹਾਰਾਜ ਐਸਾ ਕੰਮ ਦਿਨ ਵਿੱਚ ਕਈ ਵਾਰ ਰੋਜ਼ ਹੋ ਜਾਂਦਾ ਹੈ ਔਰ ਅਫਸੋਸ ਮੈਂ ਰੋਜ਼ ਕਰਦਾ ਪਛਤਾਤਾਪ ਮੈਂ ਰੋਜ਼ ਕਰਦਾ ਮਨਿਆ ਹੋਇਆ ਗੁਰੂ ਦਾ ਸਿੱਖ ਮਹਾਨ ਸ਼ਾਇਰ ਕਵੀ ਜਿਸ ਨੇ ਤੇ ਕਲਗੀਧਰ ਪਿਤਾ ਮਾਨ ਕਰਦੇ ਸਨ 52 ਕੌਂਿਆਂ ਦੇ ਚੋਂ ਸਿਰਮੌਰ ਤੇ ਹੱਥ ਜੋੜ ਕੇ ਕਹਿੰਦਾ ਮਹਾਰਾਜ ਐਸਾ ਕੰਮ ਤੇ ਮੈਂ ਥੋ ਰੋਜ਼ ਹੋ ਜਾਂਦਾ ਔਰ ਕਈ ਦਫਾ ਹੋ ਜਾਂਦਾ ਹੈ ਤੇ ਮੈਨੂੰ ਕਈ ਵਾਰ ਅਫਸੋਸ ਕਰਨਾ ਪੈਂਦਾ ਪਛਤਾਵਾ ਕਰਨਾ ਪੈਂਦਾ ਤੇ ਪੰਜ ਸੈਕਿੰਡ ਦਾ ਅੱਛਾ 10 ਤੇ ਸਹੀ ਐ ਸਾ ਕਿਹੜਾ ਕੰਮ ਜਿਹੜਾ ਤੂੰ ਰੋਜ਼ ਕਰ ਬੈਠਦਾ ਹੈ ਤੇ ਪਛਤਾਵਾ ਵੀ ਤੂੰ ਰੋਜ਼ ਕਰਦਾ ਹੈ ਓ ਕਿਹੜਾ ਕੰਮ ਹੈ ਪੰਜ ਸਬਜ਼ੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਦੀਵਾਨੇ ਗੋਆ ਭਾਈ ਨੰਦ ਲਾਗਾ ਵਾਏ ਬਰਨਫ ਸੇ ਤੇ ਬੇਹੂਦਾ ਗੁਜਸਤ ਅਲ ਗਿਆਜ਼ ਅਜ਼ ਗਫਲਤੇ ਮਾਂ ਅਲ ਗਿਆਜ਼ ਐ ਮੇਰੇ ਬਾਦਸ਼ਾ ਜਿਹੜਾ ਦਮ ਜਿਹੜਾ ਸਵਾਸ ਤੇਰੀ ਯਾਦ ਤੋਂ ਬਿਨਾ ਲੱਗ ਜਾਂਦਾ ਹੈ ਉਸ ਗੁਜ਼ਰੇ ਸਵਾਸ ਦਾ ਮੈਨੂੰ ਅਫਸੋਸ ਬੜਾ ਹੁੰਦਾ ਹੈ ਪਛਤਾਤਾ ਬੜਾ ਹੁੰਦਾ ਹੈ ਇਹ ਦਮ ਖਾਲੀ ਕੰਚਲਾ ਗਿਆ ਮੇਰਾ ਇਹ ਦਮ ਅਜਾਈਂ ਕੰਚਲਾ ਗਿਆ ਸਤਗੁਰ ਨੇ ਗਲਵਕੜੀ ਚ ਲੈ ਲਿਆ ਪੁਰਖਾ ਤੂੰ ਇਤਨਾ ਰਸਕ ਪੁਰਸ਼ ਹੈ ਤੇਰੀ ਆਤਮਾ ਇਤਨੀ ਭੇਜੀ ਹੋਈ ਹੈ ਅਭਿਆਸ ਦੀ ਦੁਨੀਆ ਹੀ ਤੂੰ ਇਤਨਾ ਅੱਗੇ ਚਲਾ ਗਿਆ ਦਮ ਦਮ ਸਦਾ ਸੰਭਾਲਦਾ ਦਮ ਨਾ ਬਿਰਤਾ ਜਾਵੇ ਹਉਸਾਇਏ ਬਣ ਜਾਂਦੀ ਹੈ ਔਰ ਇਸ ਲਈ ਬਹੁਤ ਸਾਰਾ ਜੋ ਹੈ ਜ਼ਿਕਰ ਹੈ ਔਰ ਹਨ ਗੁਰਵਰਜਨ ਦੇਵ ਜੀ ਮਹਾਰਾਜ ਇਸੇ ਨੂੰ ਕਹਿੰਦੇ ਨੇ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਆਵਾ ਇਥੇ ਮਨ ਦੀ ਮੌਤ ਹੋ ਜਾਂਦੀ ਹੈ ਐਸਾ ਬੁਰਸ਼ ਆਤਮਾ ਦੇ ਤਲ ਤੇ ਜੀਉਂਦਾ ਔਰ ਅੰਦਰ ਸ਼ਬਦ ਚੱਲਦਾ ਰਹਿੰਦਾ ਹੈ ਵਾਹਿਗੁਰੂ ਦੀ ਧੁਨੀ ਅੰਦਰ ਚਲਦੀ ਰਹਿੰਦੀ ਹੈ ਪਰਮਾਤਮਾ ਦਾ ਨਾਦ ਉਹ ਸੁਣਦਾ ਰਹਿੰਦਾ ਅਨਹਦ ਦੇ ਵਾਜੇ ਉਸ ਦੇ ਅੰਦਰ ਜੋ ਹੈ ਵੱਜਦੇ ਰਹਿੰਦੇ ਨੇ ਸਿਮਰਨ ਦੀ ਇੱਕ ਅਵਸਥਾ ਜੋ ਸਿਰਫ ਮੇਰੇ ਪਰਣ ਦੇ ਚਾਹੀਏ ਤੇ ਮੈਂ ਤੁਹਾਡੇ ਸਾਹਮਣੇ ਰੱਖੀ ਹੈ ਕੁਛ ਰਸਕ ਪੁਰਸ਼ਾਂ ਦੇ ਦਰਸ਼ਨ ਕੀਤੇ ਨੇ ਤੁਹਾਡੇ ਸਾਹਮਣੇ ਰੱਖੀ ਹੈ ਇੱਕ ਪੀਕਾ ਕਰ ਦੀ ਤਰ੍ਹਾਂ ਇੱਕ ਵਿਆਖਿਆ ਕਰ ਦੀ ਤਰ੍ਹਾਂ ਜਿਸ ਦੇ ਤੇ ਗੁਰੂ ਦੀ ਬਖਸ਼ਿਸ਼ ਹੋਈ ਹੋਵੇਗੀ ਰਹਿਮਤ ਹੋਈ ਹੋਵੇਗੀ ਇਸ ਤਾਂ ਦੀ ਅਵਸਥਾ ਬਣ ਗਈ ਹੋਵੇਗੀ ਨਾ ਬਣੀ ਹੋਵੇ ਤੇ ਸਤਿਗੁਰ ਦੇ ਕੋਲ ਅਰਦਾਸ ਕਰੀਏ ਪਾਤਸ਼ਾਹ ਤੋਫੀਕ ਦੇ ਕਿ ਪਹਿਲੇ ਸੜੀ ਰਸਨਾ ਵਾਹਿਗੁਰੂ ਵਾਹਿਗੁਰੂ ਜਪੇ ਔਰ ਫਿਰ ਤੂੰ ਬਖਸ਼ਿਸ਼ ਕਰਕੇ ਪ੍ਰਾਣਾ ਵਿੱਚ ਵਸ ਜਾਏ ਸਵਾਸਾਂ ਵਿੱਚ ਵਸ ਜਾਏ ਦਮ ਦਮ ਸਦਾ ਸਮਾਲਦਾ ਦਮ ਨਾ ਵਿਰਥਾ ਜਾਏ ਇਤਨੀ ਸੇਵਾ ਪ੍ਰਵਾਨ ਕਰੇ ਕਲ ਚੁਕੇ ਇਸ ਸਥਾਨ ਦੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ੀਵੀਪੁਰ ਮਨੋਰੰਜਨ ਇਸ ਵਾਸਤੇ ਇਸ ਪ੍ਰਕਰਨ ਨੂੰ ਮੇ ਲੰਬਾ ਨਹੀਂ ਕੀਤਾ ਕਿ ਪ੍ਰਕਰਨ ਕਈ ਦਿਨਾਂ ਦਾ ਸੀ ਇਸ ਵਾਸਤੇ ਸੰਸ਼ੇਵ ਦੇ ਵਿੱਚ ਛੋਟੇ ਰੂਪ ਵਿੱਚ ਇਹ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖਿਆ ਨੇ ਔਰ ਮੈਂ ਫਿਰ ਅਰਜ਼ ਕਰਾਂ ਉਸੇ ਨੇ ਅੱਜ ਕਥਾ ਸੁਣੀ ਹੈ ਜਿਹੜਾ ਕੱਲ 5 ਮਿੰਟ ਅਭਿਆਸ ਲਈ ਕਢੇ ਨਹੀਂ ਤੇ ਕੋਈ ਕਥਾ ਨਹੀਂ ਸੁਣੇ ਐਵੇਂ ਮਨੋਰੰਜਨ ਲਈ ਗੁਰਦੁਆਰੇ ਆਇਆ 5 ਮਿੰਟ ਦਾ ਵਕਤ ਕੱਢ ਕੇ ਜਾਣਾ ਪ੍ਰਣ ਕਰਕੇ ਗੁਰੂ ਦੇ ਅੱਗੋਂ ਕਿ ਬਾਦਸ਼ਾਹ ਸਵੇਰੇ 5 ਮਿੰਟ ਬੈਠਾਂਗੇ ਔਰ ਮੈਂ ਫਿਰ ਅਰਸ ਕਰਨਾ ਇੰਜ ਕਰਨਾ ਜ਼ਬਾਨ ਵਾਹਿਗੁਰੂ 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 ਇੰਜ ਜਪੇ ਕੰਨ ਸੁਣ ਕਿਸੇ ਨੂੰ ਕਹਿੰਦੇ ਨੇ ਧਨ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਤ ਘਾਣੀ ਕਿਸੇ ਨੂੰ ਵਾਕਿਆ ਗਾਵੀਏ ਸੁਣੀਏ ਮਨ ਰੱਖੀਏ ਮਨ ਦੇ ਚ ਪੂਰਾ ਭਰੋਸਾ ਰੱਖ ਕੇ ਜ਼ਬਾਨ ਨਾਲ ਗਾਇਨ ਕਰਨਾ ਕੰਨਾਂ ਨਾਲ ਸੁਣਨਾ ਸ਼ੁਰੂਆਤ ਸਿੱਥੋਂ ਕਰਨੀ ਅਗੇ ਅਕਾਲ ਪੁਰਖ ਦੀ ਮਰਜ਼ੀ ਉਸਨੇ ਕੀ ਅਵਸਤਾ ਬਣਾ ਦੇਣੀ ਹੈ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਭਾਈ ਮਸਕੀਨ ਜੀ ਦੀ ਕਥਾ ਸੁਣੀ ਹੈ ਜਿਵੇਂ ਦੋਸਤੋ ਆਪਣੇ ਮਨ ਨੂੰ ਕਾਬੂ ਕਰਨਾ ਹੈ ਜੋ ਆਪਣਾ ਮਨ ਵਿਚਾਰਾਂ ਦੇ ਵਿੱਚ ਫੁਰਨਿਆਂ ਦੇ ਵਿੱਚ ਭੱਜਿਆ ਰਹਿੰਦਾ ਹੈ ਜੋ ਵੀ ਦੋਸਤੋ ਤੁਸੀਂ ਭਾਈ ਮਸਕੀਨ ਜੀ ਦੀ ਕਥਾ ਸੁਣੀ ਹੈ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਤ ਬਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ ਮੈਕਸ TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲਟ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖ ਲਈ ਸਾਰੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ